ਕਿੱਦਾਂ ਸੋਚਿਆ ਕਿ ਇਸ ਫਿਲਮ ਨੂੰ ਜਿਹੜਾ ਇਸ ਤਰੀਕੇ ਪ੍ਰਮੋਟ ਕੀਤਾ ਜਾਏ, ਇੱਕ ਬਾਈਕ ਰੈਲੀ ਹੈ ਜਿਹੜੀ ਉਹ ਰੱਖੀ ਜਾਏ?
ਪਹਿਲਾਂ ਵੀ ਬਹੁਤ ਫਿਲਮਾਂ ਤਾਂ ਬਹੁਤ ਆਉਂਦੀਆਂ ਨੇ, ਪਰ ਇਹ ਫਿਲਮ ਬਾਰੇ ਸੁਣਿਆ ਵੀ ਇਹ ਐਜੂਕੇਸ਼ਨ ਤੇ ਹੈ। ਸਾਡਾ ਕੰਮ ਹੈ ਸਿਹਤ ਨਾਲ ਜੁੜਿਆ ਹੋਇਆ, ਪਰ ਸਿਹਤ ਤੋਂ ਪਹਿਲਾਂ ਐਜੂਕੇਸ਼ਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਸ ਕਰਕੇ ਸਾਡੇ ਦਿਮਾਗ 'ਚ ਆਇਆ ਵੀ ਅਸੀਂ ਇਹਨੂੰ ਪ੍ਰਮੋਟ ਕਰੀਏ। ਪਹਿਲਾਂ ਵੀ ਉਹਨਾਂ ਦੀਆਂ ਅਸੀਂ ਫਿਲਮਾਂ ਦੇਖਦੇ ਹਾਂ, ਵਧੀਆ ਮੈਸੇਜ ਦਿੰਦੇ ਆ ਉਹ ਤੇ ਵਧੀਆ ਸਿੰਗਰ ਵੀ ਨੇ, ਗਾਣੇ ਵੀ ਉਹਨਾਂ ਦੇ ਬਹੁਤ ਵਧੀਆ ਹੁੰਦੇ ਆ, ਗਾਣਿਆਂ 'ਚ ਵੀ ਉਹ ਮੈਸੇਜ ਦਿੰਦੇ ਆ ਤੇ ਫਿਲਮ ਤਾਂ ਉਹਨਾਂ ਦੀ ਦੇਖਣ ਯੋਗ ਹੋਊਗੀ ਹੋਊਗੀ।
ਕਿੱਥੋਂ ਸਟਾਰਟਿੰਗ ਹੋਣੀ ਆ, ਕਿੰਨੇ ਵਜੇ ਹੋਣੀ ਆ ਤੇ ਕਿੱਥੇ ਤੱਕ ਇਹ ਰੈਲੀ ਜਾਏਗੀ? ਉਸ ਤੋਂ ਬਾਅਦ ਜਿਹੜੀ ਲਾਈਵ ਪਰਫਾਰਮੈਂਸ ਆ ਉਹ ਕਦੋਂ ਤੇ ਕਿੱਥੇ ਹੋਣੀ ਹੈ?
ਚਾਰ ਵਜੇ ਭਾਈ ਬੱਲਾ ਚੌਂਕ ਤੋਂ ਬਾਈਕ ਰੈਲੀ ਸਟਾਰਟ ਹੋਊਗੀ ਤੇ ਪੰਜ ਵਜੇ ਦੇ ਕਰੀਬ ਗ੍ਰੈਂਡ ਵਾਕ ਦੇ ਬਾਹਰ ਉਹਨਾਂ ਦਾ ਜਿਹੜਾ ਲਾਈਵ ਪਰਫਾਰਮੈਂਸ ਹੋਊਗੀ ਹੋਊਗਾ ਸਤਿੰਦਰ ਸਰਤਾਜ ਤੇ ਸਿਮੀ ਚਹਿਲ ਜੀ ਦਾ।
ਆਮ ਲੋਕ ਆ ਜਿਹੜੇ, ਆਮ ਪਬਲਿਕ ਆ, ਉਹਨਾਂ ਨੂੰ ਵੀ ਇੱਥੇ ਖੁੱਲਾ ਸੱਦਾ ਵਾ, ਉਹ ਆ ਸਕਦੇ ਆ ਜੀ ਇਸ ਰੈਲੀ ਦੇ ਵਿੱਚ?
ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ, ਸਾਰੇ ਆ ਸਕਦੇ ਆ, ਰੈਲੀ ਤੇ ਵੀ ਆ ਸਕਦੇ ਆ ਤੇ ਉੱਥੇ ਪਰਫਾਰਮੈਂਸ ਦੇਖਣ ਵੀ ਆ ਸਕਦੇ ਆ। ਬਿਲਕੁਲ ਫ੍ਰੀ ਹੈ, ਕੋਈ ਟਿਕਟ ਨਹੀਂ ਹੈ, ਕੋਈ ਪਾਸ ਨਹੀਂ ਹੈ, ਸਾਰਿਆਂ ਵਾਸਤੇ ਓਪਨ ਹੈ।
ਜਦੋਂ ਪਤਾ ਲੱਗਿਆ ਸੀ ਕਿ ਇਸ ਤਰੀਕੇ ਇੱਕ ਰੈਲੀ ਆਰਗੇਨਾਈਜ਼ ਕੀਤੀ ਜਾ ਰਹੀ ਆ, ਸ਼ੋਅ ਆਰਗੇਨਾਈਜ਼ ਕੀਤਾ ਜਾ ਰਿਹਾ, ਉਸ ਤੋਂ ਬਾਅਦ ਤਾਂ ਕਿੰਨੀ ਕੁ ਖੁਸ਼ੀ ਹੋਈ ਇਸ ਮਨ ਨੂੰ ਕਿ ਉਹ ਵੀ ਬਿਨਾਂ ਟਿਕਟਾਂ ਤੋਂ, ਬਿਨਾਂ ਖਰਚਾ ਕੀਤੇ ਜਾ ਰਹੇ ਹੋ?
ਹਾਂਜੀ। ਅਦਾਕਾਰ ਹੁੰਦੇ ਜਿਹੜੇ ਟ੍ਰੈਂਡ ਦੇ ਅਕੋਰਡਿੰਗ ਚੱਲਦੇ ਆ, ਉਹ ਗ੍ਰੀਨ ਫੋਰ ਐਵਰ ਆ। ਉਸ ਬੰਦੇ ਨੂੰ ਦੇਖਣ ਦਾ ਮੌਕਾ ਮਿਲ ਰਿਹਾ, ਉਸ ਬੰਦੇ ਦੀ ਮੂਵੀ ਦੇਖਣ ਦਾ ਵੀ ਮੌਕਾ ਮਿਲ ਰਿਹਾ, ਤੇ ਅਸੀਂ ਕਿਉਂ ਨਾ ਜਾਵਾਂਗੇ? ਡੈਫੀਨਿਟਲੀ ਜਾਵਾਂਗੇ।
ਨਾਲ ਸਿੰਮੀ ਚਾਹਲ ਵੀ ਆ ਰਹੇ। ਕਿਸ ਤਰੀਕੇ ਦੇਖ ਰਹੇ ਹੋ ਪਹਿਲਾਂ ਤਾਂ ਫਿਲਮ ਨੂੰ ਕਿ ਜੋ ਫਿਲਮ ਬਣਾਈ ਗਈ ਆ, ਜਿਹੜਾ ਇੱਕ ਇਹਦੇ ਵਿੱਚ ਕੰਸੈਪਟ ਚੁਣਿਆ ਗਿਆ, ਉਸ ਨੂੰ ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਸਿੰਗਰ ਵੀ ਆ, ਸੱਭਿਆਚਾਰਕ ਗੀਤ ਗਾਉਂਦੇ ਆ ਇਹ। ਇਹਨਾਂ ਦੀ ਇੱਕ ਦੋ ਮੂਵੀਆਂ ਮੈਂ ਦੇਖੀਆਂ ਵੀ ਆ, ਬਹੁਤ ਵਧੀਆ ਮੂਵੀਆਂ ਨੇ ਇਹਨਾਂ ਦੀਆਂ। ਮੈਂ ਤਾਂ ਪੰਜਾਬ ਤੇ ਲੁਧਿਆਣਾ ਵਾਸੀਆਂ ਨੂੰ ਇਹੀ ਕਹੂੰਗਾ ਵੀ ਜ਼ਰੂਰ ਇਹ ਫਿਲਮ ਸੱਤ ਫਰਵਰੀ ਨੂੰ ਦੇਖਣ, ਠੀਕ ਆ ਜੀ। ਪਰਿਵਾਰਕ ਫਿਲਮ ਹੋਊਗੀ, ਇੱਕ ਸੌ ਇੱਕ ਪਰਸੈਂਟ ਹੈ, ਠੀਕ ਆ ਜੀ, ਤੇ ਇਹ ਜ਼ਰੂਰ ਦੇਖਣ, ਬਸ ਇੰਨਾ ਹੀ ਸੁਨੇਹਾ ਦੇਣਾ।
ਸਰਪ੍ਰਾਈਜ਼ ਹੋ ਸਕਦਾ ਲੋਕਾਂ ਦੇ ਲਈ, ਕੋਈ ਦਰਸ਼ਕਾਂ ਦੇ ਲਈ ਸਪੈਸ਼ਲ ਤੌਰ ਤੇ?
ਜੇ ਸਰਪ੍ਰਾਈਜ਼ ਦਾ ਨਾਮ ਲਿੱਤਾ, ਫਿਰ ਸਰਪ੍ਰਾਈਜ਼ ਹੀ ਹੋਊਗਾ, ਉਹਨੂੰ ਪਹਿਲਾਂ ਤਾਂ ਦਿੱਤਾ ਨਹੀਂ ਦੱਸ ਜਾ ਸਕਦਾ। ਬਾਕੀ ਇਹੀ ਹੈ, ਔਰਾ ਜਿਮ ਵਾਲੇ ਹੋ ਗਏ, ਡੇਲੀ ਪੋਸਟ ਦੇ ਨਾਲ ਪਾਰਟਨਰਸ਼ਿਪ ਤੇ ਨੈਟ ਪਲੱਸ ਵੱਲੋਂ ਸਾਰਾ ਕੁਝ ਹੁੰਦੇ ਹੋਏ ਤੁਹਾਨੂੰ ਇੱਕ ਵਧੀਆ ਮੈਸੇਜ, ਮੀਨਿੰਗਫੁਲ ਮੂਵੀ ਜਿਹੜੀ ਆਪਾਂ ਦੇ ਰਹੇ ਹਾਂ। ਤੇ ਉਸ ਦਿਨ ਤੁਸੀਂ ਸ਼ੋਅ ਦੇ ਵਿੱਚ ਆਓ, ਕੋਈ ਪੈਸਾ ਨਹੀਂ, ਕੋਈ ਲੈ- ਦੇਣ ਹੈ ਨਹੀਂ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਸਤਿੰਦਰ ਸਰਤਾਜ ਅਤੇ ਸਿੰਮੀ ਚਾਹਲ ਉਹਨਾਂ ਦੀ ਇੱਕ ਫਿਲਮ ਆ ਰਹੀ ਆ ਹੁਸ਼ਿਆਰ ਸਿੰਘ, ਜੋ ਕਿ ਸੱਤ ਫਰਵਰੀ ਨੂੰ ਰਿਲੀਜ਼ ਹੋਏਗੀ, ਪਰ ਉਸ ਤੋਂ ਪਹਿਲਾਂ ਸਰਤਾਜ ਅਤੇ ਸਿੰਮੀ ਚਾਹਲ ਲੁਧਿਆਣਾ ਪਹੁੰਚ ਰਹੇ ਨੇ। ਲੁਧਿਆਣਾ ਦੇ ਵਿੱਚ ਇੱਕ ਬਾਈਕ ਰੈਲੀ ਕੱਢੀ ਜਾਏਗੀ ਤੇ ਉਸ ਤੋਂ ਬਾਅਦ ਲਾਈਵ ਪਰਫਾਰਮੈਂਸ ਹੋਏਗੀ ਤੇ ਬਿਨਾਂ ਕਿਸੇ ਟਿਕਟ ਦੇ, ਜਾਣੀ ਕਿ ਤੁਸੀਂ ਫ੍ਰੀ ਜਿਹੜਾ ਇਹ ਸਾਰਾ ਕੁਝ ਦੇਖ ਸਕਦੇ ਹੋ। ਤੇ ਰੈਲੀ ਕਿੱਥੋਂ ਸ਼ੁਰੂ ਹੋਏਗੀ, ਕਿੱਥੇ ਤੱਕ ਜਾਏਗੀ, ਉਸ ਤੋਂ ਬਾਅਦ ਲਾਈਵ ਪਰਫਾਰਮੈਂਸ ਆ ਜਿਹੜੀ ਉਹ ਕਿੰਨੇ ਵਜੇ ਤੇ ਕਿੱਥੇ ਹੋਏਗੀ, ਉਹ ਸਾਰੀਆਂ ਚੀਜ਼ਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਅੱਜ ਅਸੀਂ ਪਹੁੰਚੇ ਹਾਂ ਔਰਾ ਜਿਮ ਦੇ ਵਿੱਚ। ਦੱਸ ਦਈਏ ਕਿ ਇਸ ਬਾਈਕ ਰੈਲੀ ਨੂੰ ਇਹਨਾਂ ਦੇ ਵੱਲੋਂ ਸਪੋਰਟ ਜਿਹੜੀ ਕੀਤੀ ਜਾ ਰਹੀ ਆ, ਜਿੱਥੇ ਨੈਟ ਪਲੱਸ ਦੇ ਵੱਲੋਂ ਸਾਰਾ ਕੁਝ ਆਰਗੇਨਾਈਜ਼ ਕੀਤਾ ਜਾ ਰਿਹਾ, ਉੱਥੇ ਹੀ ਡੇਲੀ ਪੋਸਟ ਪੰਜਾਬੀ ਦੇ ਵੱਲੋਂ ਮੀਡੀਆ ਪਾਰਟਨਰ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਨਿਭਾਈ ਜਾ ਰਹੀ ਆ। ਤਾਂ ਸਾਡੇ ਨਾਲ ਇੱਥੇ ਨਵਨੀਤ ਸਿੰਘ ਜੀ ਨੇ ਔਰਾ ਜਿਮ ਦੇ ਵੱਲੋਂ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਇਹੀ ਜਾਣਕਾਰੀ ਲੈਣਾ ਚਾਹਾਂਗਾ ਕਿ ਤੁਸੀਂ ਇਹ ਕਿੱਦਾਂ ਸੋਚਿਆ ਕਿ ਇਸ ਫਿਲਮ ਨੂੰ ਜਿਹੜਾ ਇਸ ਤਰੀਕੇ ਪ੍ਰਮੋਟ ਕੀਤਾ ਜਾਏ, ਇੱਕ ਬਾਈਕ ਰੈਲੀ ਹੈ ਜਿਹੜੀ ਉਹ ਰੱਖੀ ਜਾਏ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਪਹਿਲਾਂ ਤਾਂ ਲੁਧਿਆਣੇ ਵਾਸੀਆਂ ਨੂੰ ਕਹਾਂਗਾ ਹੁਸ਼ਿਆਰ ਹੋ ਜਾਓ, ਹੁਸ਼ਿਆਰ ਸਿੰਘ ਆ ਰਿਹਾ ਲੁਧਿਆਣੇ, ਠੀਕ ਹੈ ਜੀ। ਤੇ ਪਹਿਲਾਂ ਹੀ ਬਹੁਤ ਫਿਲਮਾਂ ਤਾਂ ਬਹੁਤ ਆਉਂਦੀਆਂ ਨੇ, ਪਰ ਇਹ ਫਿਲਮ ਬਾਰੇ ਸੁਣਿਆ ਵੀ ਇਹ ਐਜੂਕੇਸ਼ਨ ਤੇ ਹੈ। ਸਾਡਾ ਕੰਮ ਹੈ ਸਿਹਤ ਨਾਲ ਜੁੜਿਆ ਹੋਇਆ, ਪਰ ਸਿਹਤ ਤੋਂ ਪਹਿਲਾਂ ਐਜੂਕੇਸ਼ਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਇਸ ਕਰਕੇ ਸਾਡੇ ਦਿਮਾਗ 'ਚ ਆਇਆ ਵੀ ਅਸੀਂ ਇਹਨੂੰ ਪ੍ਰਮੋਟ ਕਰੀਏ।
ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਸਿਹਤ ਬਣਾਉਣ ਦਾ ਤੁਹਾਡਾ ਕੰਮ ਆ, ਤਾਂ ਸਿੱਖਿਆ ਵੀ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਜੇਕਰ ਕਿਸੇ ਨੇ ਚੰਗਾ ਇਨਸਾਨ ਬਣਨਾ, ਕੋਈ ਵੱਡਾ ਅਫਸਰ ਬਣਨਾ ਤਾਂ ਬਾਅਦ ਦੀ ਗੱਲ ਆ, ਪਹਿਲਾਂ ਚੰਗਾ ਇਨਸਾਨ ਬਣਨਾ, ਤਾਂ ਉਹਦੇ ਲਈ ਵੀ ਸਿੱਖਿਆ ਬਹੁਤ ਜ਼ਰੂਰੀ ਹੈ। ਤਾਂ ਜਿੰਨਾ ਕਿ ਟ੍ਰੇਲਰ ਦੇ ਵਿੱਚ ਸਮਝ ਆਉਂਦਾ ਤਾਂ ਇਹੀ ਹੈ ਕਿ ਇੱਕ ਬੱਚਿਆਂ ਨੂੰ ਸਕੂਲ ਦੇ ਵਿੱਚ ਕਿੱਦਾਂ ਸਮਝਾਇਆ ਜਾਣਾ ਚਾਹੀਦਾ, ਤਾਂ ਉਹ ਚੀਜ਼ਾਂ ਜਿਹੜੀਆਂ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੀਆਂ, ਤਾਂ ਇਹੀ ਖਾਸ ਰੀਜ਼ਨ ਰਿਹਾ ਜਾਂ ਸਰਤਾਜ ਦੇ ਵੈਸੇ ਵੀ ਫੈਨ ਹੋ?
ਨਹੀਂ, ਅਸੀਂ ਵੈਸੇ ਵੀ ਸਰਤਾਜ ਦੇ ਫੈਨ ਨੇ ਜੀ। ਪਹਿਲਾਂ ਵੀ ਉਹਨਾਂ ਦੀਆਂ ਅਸੀਂ ਫਿਲਮਾਂ ਦੇਖਦੇ ਹਾਂ, ਵਧੀਆ ਮੈਸੇਜ ਦਿੰਦੇ ਆ ਉਹ, ਤੇ ਵਧੀਆ ਸਿੰਗਰ ਵੀ ਨੇ, ਗਾਣੇ ਵੀ ਉਹਨਾਂ ਦੇ ਬਹੁਤ ਵਧੀਆ ਹੁੰਦੇ ਆ, ਗਾਣਿਆਂ 'ਚ ਵੀ ਉਹ ਮੈਸੇਜ ਦਿੰਦੇ ਆ, ਤੇ ਫਿਲਮ ਤਾਂ ਉਹਨਾਂ ਦੀ ਦੇਖਣ ਯੋਗ ਹੋਊਗੀ ਹੋਊਗੀ। ਤੇ ਐਜੂਕੇਸ਼ਨ ਤੇ ਫਿਲਮ ਹੈ, ਬੱਚਿਆਂ ਨੂੰ ਦੇਖਣੀ ਚਾਹੀਦੀ ਹੈ ਤੇ ਪੇਰੈਂਟਸ ਨੂੰ ਵੀ ਦੇਖਣੀ ਚਾਹੀਦੀ ਹੈ ਵੀ ਬੱਚਿਆਂ ਨੂੰ ਕਿੱਦਾਂ ਐਜੂਕੇਸ਼ਨ ਆਪਾਂ ਦੇਣੀ ਹੈ, ਤੇ ਬਹੁਤ ਵਧੀਆ ਮੈਸੇਜ ਹੋਊਗਾ ਫਿਲਮ ਦਾ, ਤੇ ਸਾਡੇ ਵੱਲੋਂ ਪੂਰੀ ਸਪੋਰਟ ਰਹੂਗੀ। ਤੇ ਆਪਾਂ ਸਾਰੇ ਮੰਡੇ ਮਿਲਦੇ ਹਾਂ, ਤੇ ਨੈਟ ਪਲੱਸ ਇਹਨੂੰ ਪ੍ਰਮੋਟ ਕਰ ਰਿਹਾ, ਤੇ ਸਾਡੇ ਵੱਲ ਵੀ ਪੂਰੀ ਸਪੋਰਟ ਹੋਊਗੀ।
ਜੀ। ਅੱਛਾ, ਬਾਈਕ ਰੈਲੀ ਦੀ ਜੇਕਰ ਜਾਣਕਾਰੀ ਜ਼ਰੂਰ ਮੈਂ ਚਾਹੁੰਦਾ ਇੱਕ ਵਾਰ ਆਪਾਂ ਸਾਂਝੀ ਕਰ ਦਈਏ ਜੀ, ਕਿੱਥੋਂ ਸਟਾਰਟਿੰਗ ਹੋਣੀ ਆ, ਕਿੰਨੇ ਵਜੇ ਹੋਣੀ ਆ ਤੇ ਕਿੱਥੇ ਤੱਕ ਇਹ ਰੈਲੀ ਜਾਏਗੀ, ਉਸ ਤੋਂ ਬਾਅਦ ਜਿਹੜੀ ਲਾਈਵ ਪਰਫਾਰਮੈਂਸ ਆ ਉਹ ਕਦੋਂ ਤੇ ਕਿੱਥੇ ਹੋਣੀ ਹੈ?
ਚਾਰ ਵਜੇ ਭਾਈ ਬੱਲਾ ਚੌਂਕ ਤੋਂ ਬਾਈਕ ਰੈਲੀ ਸਟਾਰਟ ਹੋਊਗੀ ਤੇ ਪੰਜ ਵਜੇ ਦੇ ਕਰੀਬ ਗ੍ਰੈਂਡ ਵਾਕ ਦੇ ਬਾਹਰ ਉਹਨਾਂ ਦਾ ਜਿਹੜਾ ਲਾਈਵ ਪਰਫਾਰਮੈਂਸ ਹੋਊਗੀ ਹੋਊਗਾ ਸਤਿੰਦਰ ਸਰਤਾਜ ਤੇ ਸਿਮੀ ਚਹਿਲ ਜੀ ਦਾ।
ਜੀ। ਅੱਛਾ, ਤੁਹਾਡੀ ਜੇਕਰ ਗੱਲ ਕਰੀਏ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਆਪਣੇ ਵੱਲੋਂ ਜਾ ਰਹੇ ਹੋ, ਜਿਮ ਦੇ ਵਿੱਚ ਜਿਹੜੇ ਹੋਰ ਤੁਹਾਡੇ ਸਾਥੀ ਨੇ ਉਹ ਨਾਲ ਜਾ ਰਹੇ ਆ, ਤਾਂ ਆਮ ਲੋਕ ਆ ਜਿਹੜੇ ਆਮ ਪਬਲਿਕ ਆ, ਉਹਨਾਂ ਨੂੰ ਵੀ ਇੱਥੇ ਖੁੱਲ੍ਹਾ ਸੱਦਾ ਵਾ, ਉਹ ਆ ਸਕਦੇ ਆ ਜੀ ਇਸ ਰੈਲੀ ਦੇ ਵਿੱਚ?
ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ, ਸਾਰੇ ਆ ਸਕਦੇ ਆ, ਰੈਲੀ ਤੇ ਵੀ ਆ ਸਕਦੇ ਆ ਤੇ ਉੱਥੇ ਪਰਫਾਰਮੈਂਸ ਦੇਖਣ ਵੀ ਆ ਸਕਦੇ ਆ। ਬਿਲਕੁਲ ਫ੍ਰੀ ਹੈ, ਕੋਈ ਟਿਕਟ ਨਹੀਂ ਹੈ, ਕੋਈ ਪਾਸ ਨਹੀਂ ਹੈ, ਸਾਰਿਆਂ ਵਾਸਤੇ ਓਪਨ ਹੈ।
ਜੀ ਬਿਲਕੁਲ ਜੀ। ਤਾਂ ਜੇਕਰ ਤੁਸੀਂ ਸਰਤਾਜ ਦੇ ਫੈਨ ਹੋ ਤਾਂ ਤੁਹਾਡੇ ਲਈ ਇੱਕ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਕਿ ਫ੍ਰੀ ਦੇ ਵਿੱਚ ਤੁਹਾਨੂੰ ਸਰਤਾਜ ਦਾ ਜਿਹੜਾ ਸ਼ੋਅ ਆ ਦੇਖਣ ਨੂੰ ਮਿਲ ਰਿਹਾ। ਤੇ ਇੱਥੇ ਹੋਰ ਵੀਰ ਵੀ ਨੇ। ਵੀਰੇ, ਲਾਈਵ ਸ਼ੋਅ ਦੇ ਉੱਪਰ ਅਕਸਰ ਜਾਂਦੇ ਹੋਵੋਗੇ, ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਇੱਕ ਵੱਡਾ ਸ਼ੋਅ ਵੀ ਹੋ ਕੇ ਹਟਿਆ, ਲੋਕਾਂ ਨੂੰ ਟਿਕਟਾਂ ਨਹੀਂ ਸੀ ਮਿਲੀਆਂ। ਸਰਤਾਜ ਬਾਈ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੀ ਜਦੋਂ ਸ਼ੋਅ ਹੋਏ ਆ ਤੇ ਟਿਕਟਾਂ ਨਹੀਂ ਮਿਲਦੀਆਂ ਹੈਗੀਆਂ ਕਈ ਵਾਰ ਲੋਕਾਂ ਨੂੰ, ਤਾਂ ਹੁਣ ਫ੍ਰੀ ਦੇ ਵਿੱਚ ਮੌਕਾ ਮਿਲ ਰਿਹਾ ਵਾ।
ਨਹੀਂ ਜੀ, ਜੇ ਬਿਲਕੁਲ ਬਿਲਕੁਲ ਜ਼ਰੂਰ ਜਾਊਂਗਾ ਮੈਂ। ਐਕਚੁਅਲ 'ਚ ਹੁਣ ਇੱਕ ਸਭ ਤੋਂ ਵਧੀਆ ਗੱਲ ਮਤਲਬ ਇਹ ਪ੍ਰਮੋਟ ਜਿਹੜਾ ਕਰ ਰਹੇ ਨੇ, ਹੁਣ ਜਿਵੇਂ ਸਰ ਨੇ ਕਿਹਾ ਹੈ ਕਿ health awareness that is also linked with education, ਠੀਕ ਹੈ। ਆਪਾਂ ਇੱਕ ਹੈਲਥ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ, ਉਹ ਵੀ ਇੱਕ ਐਜੂਕੇਸ਼ਨ ਨਾਲ ਹੀ ਰਿਲੇਟਡ ਹੈ। ਦੂਸਰੀ ਥਿੰਗ ਇੱਕ ਆਹ ਹੈ ਕਿ ਸਰਤਾਜ ਜਿਹੜਾ ਹੈਗਾ ਬਹੁਤ ਹੀ ਮੀਨਿੰਗਫੁਲ ਪਰਸਨ ਹੈ, ਮਤਲਬ ਉਹਨਾਂ ਦੇ ਕੋਈ ਵੀ ਤੁਸੀਂ ਇੱਥੇ ਤੱਕ ਕਿ ਗਾਣਿਆਂ 'ਚ ਵੀ ਦੇਖ ਲਓਗੇ ਨਾ, ਸੱਭਿਆਚਾਰ, ਨੌਲੇਜ ਜਾਂ ਕੋਈ ਨਾ ਕੋਈ ਮੈਸੇਜ ਜ਼ਰੂਰ ਦਿਖਾਇਆ ਜਾਂਦਾ ਹੈ, ਠੀਕ ਹੈ। ਤੇ ਡੈਫੀਨੇਟਲੀ ਮੈਂ ਇਸ ਇਸ ਚੀਜ਼ ਦੇ ਰਿਲੇਟਡ ਬਿਲਕੁਲ ਸ਼ੋਰ ਹਾਂ ਕਿ ਮੂਵੀ ਬਹੁਤ ਜ਼ਿਆਦਾ ਵਧੀਆ ਹੋਏਗੀ, ਇੱਕ ਐਜੂਕੇਸ਼ਨ ਦੇ ਪਰਪਸ ਤੇ ਹੈ ਤੇ ਡੈਫੀਨੇਟਲੀ ਲੌਜੀਕਲ ਮੂਵੀ ਹੋਏਗੀ, ਤੇ ਮੈਂ ਤਾਂ ਜ਼ਰੂਰ ਜਾਊਂਗਾ ਦੇਖਣ ਲਈ।
ਬਾਈਕ ਰੈਲੀ ਦੇ ਵਿੱਚ ਵੀ ਹਿੱਸਾ ਲੈਣ ਜਾ ਰਹੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ, ਡੈਫੀਨੇਟਲੀ।
ਅੱਛਾ, ਜਦੋਂ ਪਤਾ ਲੱਗਿਆ ਸੀ ਕਿ ਇਸ ਤਰੀਕੇ ਇੱਕ ਰੈਲੀ ਆਰਗੇਨਾਈਜ਼ ਕੀਤੀ ਜਾ ਰਹੀ ਆ, ਸ਼ੋਅ ਆਰਗੇਨਾਈਜ਼ ਕੀਤਾ ਜਾ ਰਿਹਾ, ਉਸ ਤੋਂ ਬਾਅਦ ਤਾਂ ਕਿੰਨੀ ਕੁ ਖੁਸ਼ੀ ਹੋਈ ਸੀ ਮਨ ਨੂੰ ਕਿ ਉਹ ਵੀ ਬਿਨਾਂ ਟਿਕਟਾਂ ਤੋਂ, ਬਿਨਾਂ ਖਰਚਾ ਕੀਤੇ ਜਾ ਰਹੇ ਹੋ?
ਹਾਂਜੀ, ਦੇਖੋ, ਬਿਨਾਂ ਟਿਕਟਾਂ ਤੋਂ, ਬਿਨਾਂ ਖਰਚ ਤੋਂ, ਉਹ ਵੀ ਇੰਨਾ ਵਧੀਆ, ਮਤਲਬ ਜਿਹੜਾ ਗ੍ਰੀਨ ਫੋਰ ਐਵਰ ਹੈ, ਮਤਲਬ ਗਾਇਕ ਇੱਕ ਜਿਹੜਾ ਹੁੰਦਾ ਨਾ, ਗ- ਜਿਵੇਂ ਇੱਕ ਅਦਾਕਾਰ ਹੁੰਦੇ ਜਿਹੜੇ ਟ੍ਰੈਂਡ ਦੇ ਅਕੋਰਡਿੰਗ ਚੱਲਦੇ ਆ, ਉਹ ਗ੍ਰੀਨ ਫੋਰ ਐਵਰ ਆ। ਉਸ ਬੰਦੇ ਨੂੰ ਦੇਖਣ ਦਾ ਮੌਕਾ ਮਿਲ ਰਿਹਾ, ਉਸ ਬੰਦੇ ਦੀ ਮੂਵੀ ਦੇਖਣ ਦਾ ਵੀ ਮੌਕਾ ਮਿਲ ਰਿਹਾ, ਤੇ ਅਸੀਂ ਕਿਉਂ ਨਾ ਜਾਵਾਂਗੇ? ਡੈਫੀਨਿਟਲੀ ਜਾਵਾਂਗੇ।
ਤੇ ਨਾਲ ਸਿੰਮੀ ਚਾਹਲ ਵੀ ਆ ਰਹੀ ਹੈ।
ਹਾਂਜੀ ਬਿਲਕੁਲ, ਚਲੋ ਉਹ ਵੀ ਦ- ਬਹੁਤ ਵਧੀਆ ਨੇ, ਲੇਕਿਨ ਮੇਨ ਜਿਹੜਾ ਹਾਈਪ ਉਹ ਸਰਤਾਜ ਜੀ ਸਰਤਾਜ ਜੀ ਹੈ। ਹਾਂਜੀ
ਅੱਛਾ, ਜਾਣੀ ਕਿ ਤੁਹਾਡਾ ਅ, ਜੇ ਕਹਿ ਲਈਏ ਕਿ ਮੇਨ ਖਿੱਚ ਦਾ ਕੇਂਦਰ ਸਰਤਾਜ ਬਾਈ ਰਹਿਣ ਵਾਲਾ।
ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ। ਤਾਂ ਇੱਥੇ ਹੋਰ ਵੀ ਅ, ਬਾਈ ਹੁਣੀ ਨੇ। ਬਾਈ ਜੀ, ਸਰਤਾਜ ਬਾਈ ਉਹਨਾਂ ਦੀ ਮੂਵੀ ਆ ਰਹੀ ਆ, ਜੇਕਰ ਮੈਂ ਤੁਹਾਡੀ ਗੱਲ ਕਰਾਂ ਤਾਂ ਤੁਸੀਂ ਅ, ਇੱਕ ਤਜਰਬਾ ਹੈ ਤੁਹਾਡੇ ਕੋਲ ਵੀ ਲਾਈਫ ਦੇ ਅਕੋਰਡਿੰਗਲੀ, ਤਾਂ ਕਿਸ ਤਰੀਕੇ ਦੇਖ ਰਹੇ ਹੋ ਪਹਿਲਾਂ ਤਾਂ ਫਿਲਮ ਨੂੰ ਕਿ ਜੋ ਫਿਲਮ ਬਣਾਈ ਗਈ ਆ, ਜਿਹੜਾ ਇੱਕ ਇਹਦੇ ਵਿੱਚ ਕੰਸੈਪਟ ਚੁਣਿਆ ਗਿਆ, ਉਸ ਨੂੰ ਕਿਵੇਂ ਦੇਖ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਵੀ ਇਹ ਆ, ਸਰਤਾਜ ਦੀ ਜਿਹੜੀ ਸਿੰਗਿੰਗ ਆ ਨਾ, ਉਹ ਬਿਲਕੁਲ ਹੀ ਸਭ ਤੋਂ ਅਲੱਗ ਆ। ਪਹਿਲਾਂ ਤਾਂ ਬਹੁਤ ਵਧੀਆ ਸਿੰਗਰ ਵੀ ਆ, ਸੱਭਿਆਚਾਰਕ ਗੀਤ ਗਾਉਂਦੇ ਆ ਇਹ। ਇਹਨਾਂ ਦੀ ਇੱਕ ਦੋ ਮੂਵੀਆਂ ਮੈਂ ਦੇਖੀਆਂ ਵੀ ਆ, ਬਹੁਤ ਵਧੀਆ ਮੂਵੀਆਂ ਨੇ ਇਹਨਾਂ ਦੀਆਂ। ਮੈਂ ਤਾਂ ਪੰਜਾਬ ਤੇ ਲੁਧਿਆਣਾ ਵਾਸੀਆਂ ਨੂੰ ਇਹੀ ਕਹੂੰਗਾ ਵੀ ਜ਼ਰੂਰ ਇਹ ਫਿਲਮ ਸੱਤ ਫਰਵਰੀ ਨੂੰ ਦੇਖਣ, ਠੀਕ ਆ ਜੀ। ਪਰਿਵਾਰਕ ਫਿਲਮ ਹੋਊਗੀ, ਇੱਕ ਸੌ ਇੱਕ ਪਰਸੈਂਟ ਹੈ, ਠੀਕ ਆ ਜੀ, ਤੇ ਇਹ ਜ਼ਰੂਰ ਦੇਖਣ, ਬਸ ਇੰਨਾ ਹੀ ਸੁਨੇਹਾ ਦੇਣਾ ਚਾਹੁੰਦਾ।
ਅੱਛਾ, ਅ, ਸਰਤਾਜ ਬਾਈ ਦੇ ਕਿਹੜੇ ਗੀਤ ਤੁਹਾਨੂੰ ਲੱਗਦਾ ਕਿ ਜਦ ਇਹ ਗੀਤ ਜਦੋਂ ਸੁਣਦੇ ਆ ਤਾਂ ਲੱਗਦਾ ਕਿ ਆਪਣੇ ਤੇ ਢੁਕਦਾ, ਜਾਂ ਕਿਹੜੀ ਫਿਲਮ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਜਿਹੜਾ ਮੈਸੇਜ ਦਿੱਤਾ ਗਿਆ ਉਹ ਕੁਝ ਖਾਸ ਰਿਹਾ ਵਾ, ਕੋਈ ਹੈ ਇਦਾਂ ਦੀ ਚੀਜ਼?
ਭਾਈ ਕਿਹੜਾ ਗੀਤ ਆ ਜਿਹੜਾ ਨਹੀਂ ਹੈਗਾ ਦੱਸੋ? ਹਰੇਕ ਗੀਤ ਹੀ ਉਹਨਾਂ ਦਾ ਮੀਨਿੰਗਫੁਲ ਹੁੰਦਾ, ਹਰੇਕ ਗੀਤ ਬਹੁਤ ਵਧੀਆ। ਮਤਲਬ ਤੁਸੀਂ ਦੇਖ ਲਓ ਵੀ ਉਹਨਾਂ ਦਾ ਇੱਕ ਇੱਕ ਗਾਣੇ ਦਾ ਇੱਕ ਇੱਕ ਮੀਨਿੰਗ ਦਾ ਇੱਕ ਇੱਕ ਮਤਲਬ ਨਿਕਲਦਾ ਨਾ ਵਧੀਆ ਉਹਦਾ। ਬਹੁਤ ਵਧੀਆ ਸਿੰਗਰ ਨੇ ਉਹ। ਮੈਂ- ਮੈਨੂੰ ਮੈਂ ਹਜੇ ਨਾ ਅੱਧਾ ਘੰਟਾ ਪਹਿਲਾਂ ਐਂ ਗੱਲ ਕਰਦੇ ਹਟਿਆ, ਮੈਂ ਹਜੇ ਕਹਿ ਕੇ ਹੀ ਹਟਿਆ ਸੀ, ਮੈਂ ਕਿਹਾ ਮੇਰਾ ਤਾਂ ਵੀ ਫੇਵਰੇਟ ਸਿੰਗਰ ਹੀ ਇਹ ਸਤਿੰਦਰ ਸਰਤਾਜ ਆ। ਹਾਂ, ਜ਼ਰੂਰ ਦੇਖਣ ਪੰਜਾਬ ਵਾਸੀ।
ਤਾਂ ਇਹ ਇਹ
ਮੈਂ ਤਾਂ ਦੁਬਾਰਾ ਫੇਰ ਇੱਕ ਵਾਰ ਅਪੀਲ ਕਰਦਾ ਪੰਜਾਬ ਤੇ ਲੁਧਿਆਣਾ ਵਾਸੀਆਂ ਨੂੰ, ਇਹਨਾਂ ਦੀ ਮੂਵੀ ਜ਼ਰੂਰ ਦੇਖਣ, ਖੜਕੇ ਦੜਕੇ ਵਾਲੀਆਂ ਵੀ ਦੇਖਣ, ਭੱਜਦੇ ਹੀ ਆਪਾਂ, ਠੀਕ ਆ ਜੀ। ਇਹ ਵੀ ਇਹ ਇਹ ਸੱਭਿਆਚਾਰਕ ਮੂਵੀ ਆ, ਜ਼ਰੂਰ ਦੇਖੋ।
ਬਿਲਕੁਲ। ਤੇ ਖਾਸ ਤੌਰ ਦੇ ਉੱਤੇ ਐਜੂਕੇਸ਼ਨ ਦਾ ਹਮੇਸ਼ਾ ਜ਼ਿਕਰ ਕੀਤਾ ਜਾਂਦਾ ਵਾ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਕਾਫੀ ਜਿਹੜੇ ਕੰਮ ਪੰਜਾਬ ਦੇ ਵਿੱਚ ਹੋਣ ਵਾਲੇ ਆ, ਤਾਂ ਉਸ ਚੀਜ਼ ਨੂੰ ਲੈ ਕੇ ਮੈਨੂੰ ਲੱਗਦਾ ਕਿ ਇੱਕ ਚੰਗਾ ਮੈਸੇਜ ਵੀ ਆ ਕਿ ਕਿੱਦਾਂ ਅਸੀਂ ਆਪਣੇ ਸਿੱਖਿਆ ਖੇਤਰ ਨੂੰ ਜਿਹੜਾ ਵਧੀਆ ਬਣਾ ਸਕਦੇ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਹਾਂਜੀ।
ਅੱਛਾ ਬਾਈ ਜੀ, ਜੇਕਰ ਸਕੂਲਾਂ ਦੀ ਮੈਂ ਗੱਲ ਕਰਾਂ ਤਾਂ ਜ਼ਰੂਰ ਤੁਹਾਡੇ ਤੋਂ ਵੀ ਇੱਕ ਇੱਥੇ ਪੁਆਇੰਟ ਲੈਣਾ ਚਾਹਾਂਗਾ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਸਿੱਖਿਆ ਨੂੰ ਲੈ ਕੇ ਕੀ ਕਦਮ ਚੁੱਕੇ ਜਾਣੇ ਚਾਹੀਦੇ, ਕੀ ਚੇਂਜਸ ਆ ਜਿਹੜੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਕੁਝ ਤੁਹਾਡੇ ਅਕੋਰਡਿੰਗਲੀ?
ਪਹਿਲਾਂ ਤਾਂ ਇਹ ਹੈ ਜੀ, ਸਕੂਲ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਨੂੰ ਵਧੀਆ ਕਰਨਾ ਚਾਹੀਦਾ ਇਹਨਾਂ ਨੂੰ, ਠੀਕ ਆ ਜੀ। ਹੁਣ ਹਰ ਬੱਚਾ ਅਫੋਰਡ ਨਹੀਂ ਕਰ ਪਾਉਂਦਾ, ਠੀਕ ਹੈ, ਤੇ ਕਿਤਾਬਾਂ, ਚਲੋ ਇਹ ਫਿਰ ਸਰਕਾਰ ਦੇ ਰਿਲੇਟਡ ਗੱਲਾਂ ਆ ਜਾਂਦੀਆਂ ਨੇ, ਉਹ ਮੈਂ ਜ਼ਿਆਦਾ ਨਹੀਂ ਬੋਲਣਾ, ਪਰ ਇਹ ਕਿਤੇ ਨਾ ਕਿਤੇ ਵੀ ਇਹਨਾਂ ਨੂੰ ਬਈ ਵਧੀਆ ਕਰਨਾ ਚਾਹੀਦਾ ਸਿੱਖਿਆ ਦੇ ਮਾਮਲੇ ਦੇ ਵਿੱਚ। ਹਾਂਜੀ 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 ਬਿਲਕੁਲ ਬਿਲਕੁਲ।
ਢਾਂਚੇ ਦੇ ਤੌਰ ਤੇ ਗੱਲ ਕਰ ਲਈਏ ਕਿ ਕਿਤਾਬਾਂ ਮੁਹੱਈਆ ਕਰਵਾਉਣੀਆਂ ਚਾਹੀਦੀਆਂ, ਬਿਲਡਿੰਗ ਇੱਕ ਸਹੀ।
ਪੁਰਾਣੇ ਸਕੂਲ ਆ ਬਹੁਤ ਆ, ਜਿਹੜੇ ਪੁਰਾਣੇ ਸਕੂਲ ਆ ਪਿੰਡਾਂ ਦੇ ਵਿੱਚ ਜਿਹੜੇ ਹਜੇ ਵੀ ਨਹੀਂ ਬਣੇ ਹੈਗੇ, ਠੀਕ ਹੈ ਜੀ, ਬਹੁਤ ਪੁਰਾਣੇ ਨੇ, ਉਹ ਦੁਬਾਰਾ ਤੋਂ ਉਹਨਾਂ ਨੂੰ ਇਹਨਾਂ ਨੂੰ ਵਧੀਆ ਬਣਾਉਣਾ ਚਾਹੀਦਾ।
ਅੱਛਾ, ਜਿਵੇਂ ਤੁਸੀਂ ਕਿਹਾ ਸੀ ਕਿ ਸਰਤਾਜ ਦੇ ਫੈਨ ਹੋ, ਪਹਿਲਾਂ ਗੱਲ ਕਰ ਰਹੇ ਸੀ, ਤਾਂ ਹੁਣ ਜਦੋਂ ਪਤਾ ਲੱਗਿਆ ਵਾ ਕਿ ਇਦਾਂ ਰੈਲੀ ਹੋ ਰਹੀ ਆ, ਸ਼ੋਅ ਹੋ ਰਿਹਾ ਵਾ, ਤਾਂ ਫਿਰ ਖੁਸ਼ੀ ਹੈ ਮਨ ਨੂੰ ਕਿ ਹੁਣ ਹੈ?
ਖੁਸ਼ੀ ਦਾ ਟਿਕਾਣਾ ਹੀ ਹੈ ਨਹੀਂਗਾ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਹੀ ਖੁਸ਼ੀ ਹੋਈ ਆ। ਮੈਂ ਤਾਂ ਸਭ ਤੋਂ ਪਹਿਲਾਂ ਫੈਮਿਲੀ ਨੂੰ ਲੈ ਕੇ ਜਾਊਂਗਾ ਨਾਲ ਪੂਰਾ। ਹਾਂਜੀ ਹਾਂ।
ਤਾਂ ਇਹ ਵੀ ਬੜੀ ਵੱਡੀ ਗੱਲ ਆ ਜੋ ਤੁਸੀਂ ਜ਼ਿਕਰ ਕੀਤਾ। ਅੱਛਾ ਵੀਰੇ, ਅ, ਜਿਵੇਂ ਬਾਈ ਹੁਣਾਂ ਨੇ ਜ਼ਿਕਰ ਕੀਤਾ ਜੀ, ਕਹਿੰਦੇ ਫੈਮਿਲੀ ਨੂੰ ਨਾਲ ਲੈ ਕੇ ਜਾਊਂਗਾ। ਅਕਸਰ ਨਾ ਇਹ ਸਵਾਲ ਹੁੰਦਾ ਮਨ ਦੇ ਵਿੱਚ, ਜਦੋਂ ਕੋਈ ਫਿਲਮ ਦੇਖਣ ਜਾਂਦੇ ਆ ਜਾਂ ਕਿਸੇ ਸ਼ੋਅ ਦੇ ਉੱਪਰ ਜਾਂਦੇ ਆ, ਤਾਂ ਹਮੇਸ਼ਾ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਇਹ ਸਵਾਲ ਹੁੰਦਾ ਕਿ ਯਾਰ ਫੈਮਿਲੀ ਲੈ ਕੇ ਜਾਵਾਂ ਜਾਂ ਨਾ ਜਾਵਾਂ। ਤਾਂ ਜਿੱਦਾਂ ਬਾਈ ਨੇ ਕਿਹਾ ਕਿ ਮੈਂ ਤਾਂ ਫੈਮਿਲੀ ਲੈ ਕੇ ਜਾਣੀ, ਮੈਨੂੰ ਲੱਗਦਾ ਇਹ ਵੀ ਇੱਕ ਖਾਸੀਅਤ ਹੈ ਇਸ ਸਿੰਗਰ ਦੀ ਕਿ ਬਿਨਾਂ ਸੋਚੇ ਸਮਝੇ ਅਸੀਂ ਇਹ ਸ਼ਬਦ ਵਰਤ ਸਕਦੇ ਹਾਂ ਕਿ ਫੈਮਿਲੀ ਨਾਲ ਜਾਣਾ।
ਬਿਲਕੁਲ ਬਿਲਕੁਲ ਜੀ, ਸਤੀ- ਸਤਿੰਦਰ ਸਰਤਾਜ ਦਾ ਨਾਮ ਹੋਵੇ ਤੇ ਫੈਮਿਲੀ ਤਾਂ ਜਾ ਹੀ ਸਕਦੀ ਹੈ, ਇਹ ਤਾਂ ਕਿਸੇ ਕਿਸੇ ਨੂੰ ਕੋਈ ਸ਼ੱਕ ਹੀ ਨਹੀਂ ਹੈ। ਠੀਕ ਹੈ, ਉਹਨਾਂ ਦੀ ਫਿਲਮ ਤਾਂ ਫੈਮਿਲੀ ਦੇਖਣ ਫੈਮਿਲੀ ਦੇ ਨਾਲ ਦੇਖਣ ਵਾਲੀ ਹੀ ਹੋਊਗੀ, ਇਹ ਸਾਰਿਆਂ ਨੂੰ ਸੌ ਪਰਸੈਂਟ ਇਹ ਵਿਸ਼ਵਾਸ ਹੈ। ਤੇ ਸਾਰਿਆਂ ਨੂੰ ਮੈਂ ਤਾਂ ਇਹੀ ਕਹੂੰਗਾ ਵੀ ਆਪਣੀ ਫੈਮਲੀਆਂ ਨੂੰ ਨਾਲ ਲੈ ਕੇ ਆਓ, ਲਾਈਵ ਸ਼ੋਅ ਪਹਿਲਾਂ ਦੇਖੋ, ਬਾਅਦ ਚ ਫਿਲਮ ਤਾਂ ਦੇਖਣੀ ਦੇਖਣੀ ਸਾਰਿਆਂ ਨੇ।
ਅੱਛਾ ਬਾਈ, ਇਦਾਂ ਹੋ ਸਕਦਾ ਜੀ ਕੋਈ ਸਰਪ੍ਰਾਈਜ਼ ਤਾਂ ਨਹੀਂ ਹੈ ਲੋਕਾਂ ਦੇ ਲਈ ਕਿ ਉਸ ਦਿਨ ਕੁਝ ਹੋਰ ਵੀ ਵੱਖਰਾ ਹੋ ਜਾਏ ਜਾਂ ਕਿ ਹੋਰ ਕਲਾਕਾਰ ਵੀ ਉੱਥੇ ਪਹੁੰਚ ਜਾਏ? ਇਦਾਂ ਦਾ ਸਰਪ੍ਰਾਈਜ਼ ਹੈ ਕੁਝ ਜਾਂ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਹੋਰ ਸਰਪ੍ਰਾਈਜ਼ ਵੀ ਉੱਥੇ ਮਿਲ ਸਕਦਾ ਕੋਈ?
ਇਹ ਨੈਟ ਪਲੱਸ ਡਿਸਾਈਡ ਕਰੂਗਾ ਜੀ। ਮੈਨੂੰ ਲੱਗਦਾ ਵੀ ਉਹਨਾਂ ਨੇ ਜ਼ਰੂਰ ਕੁਝ ਨਾ ਇੱਦਾਂ ਦਾ ਸਰਪ੍ਰਾਈਜ਼ ਰੱਖਿਆ ਹੋਊਗਾ, ਕਿਉਂਕਿ ਨੈਟ ਪਲੱਸ ਇੰਨਾ ਵੱਡਾ ਨਾਮ ਹੈ ਪੰਜਾਬ ਦੇ ਵਿੱਚ ਤੇ ਉਹਨਾਂ ਵੱਲੋਂ ਇਹ ਇਵੈਂਟ ਰੱਖਿਆ ਗਿਆ, ਫ੍ਰੀ ਰੱਖਿਆ ਗਿਆ, ਨਾਲੇ ਪਬਲਿਕ ਓਪਨ ਰੱਖਿਆ ਗਿਆ। ਪਹਿਲੀ ਵਾਰ ਮੈਨੂੰ ਲੱਗਦਾ ਇਹ ਹੋ ਰਿਹਾ ਵੀ ਪਬਲਿਕ ਵਾਸਤੇ ਓਪਨ ਕੋਈ ਇਹੋ ਜਿਹਾ ਇਵੈਂਟ ਰੱਖਿਆ ਗਿਆ ਹੋਵੇ ਤੇ ਸਰਪ੍ਰਾਈਜ਼ ਵੀ ਉੱਥੇ ਜ਼ਰੂਰ ਮਿਲੂਗਾ।
ਬਿਲਕੁਲ, ਤਾਂ ਨੈਟ ਪਲੱਸ ਤੋਂ ਸਾਰਥਿਕ ਜੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਜਿਸ ਤਰੀਕੇ ਪਹਿਲਾਂ ਮੈਂ ਪੁੱਛਿਆ ਕਿ ਸਰਪ੍ਰਾਈਜ਼ ਹੋ ਸਕਦਾ ਲੋਕਾਂ ਦੇ ਲਈ ਕੋਈ, ਦਰਸ਼ਕਾਂ ਦੇ ਲਈ ਸਪੈਸ਼ਲ ਤੌਰ ਤੇ ਉੱਤੇ?
ਜੇ ਸਰਪ੍ਰਾਈਜ਼ ਦਾ ਨਾਮ ਲਿੱਤਾ ਫਿਰ ਸਰਪ੍ਰਾਈਜ਼ ਹੀ ਹੋਊਗਾ, ਉਹਨੂੰ ਪਹਿਲਾਂ ਤਾਂ ਦਿੱਤਾ ਨਹੀਂ ਦੱਸ ਜਾ ਸਕਦਾ। ਬਾਕੀ ਇਹੀ ਹੈ, ਔਰਾ ਜਿਮ ਵਾਲੇ ਹੋ ਗਏ, ਡੇਲੀ ਪੋਸਟ ਦੇ ਨਾਲ ਪਾਰਟਨਰਸ਼ਿਪ ਤੇ ਨੈਟ ਪਲੱਸ ਵੱਲੋਂ ਸਾਰਾ ਕੁਝ ਹੁੰਦੇ ਹੋਏ ਤੁਹਾਨੂੰ ਇੱਕ ਵਧੀਆ ਮੈਸੇਜ, ਮੀਨਿੰਗਫੁਲ ਮੂਵੀ ਜਿਹੜੀ ਆਪਾਂ ਦੇ ਰਹੇ ਹਾਂ। ਤੇ ਉਸ ਦਿਨ ਤੁਸੀਂ ਸ਼ੋਅ ਦੇ ਵਿੱਚ ਆਓ, ਕੋਈ ਪੈਸਾ ਨਹੀਂ, ਕੋਈ ਲੈ- ਤੇ ਹੈ ਨਹੀਂ।
ਬਿਲਕੁਲ ਫ੍ਰੀ ਸ਼ੋਅ।
ਫ੍ਰੀ ਸ਼ੋਅ ਤੁਹਾਨੂੰ ਦਿੱਤਾ ਜਾ ਰਿਹਾ ਵਾ, ਮਤਲਬ ਬਿਲਕੁਲ ਤੁਸੀਂ ਨੇੜੇ ਤੋਂ ਆ ਕੇ ਕੋਈ ਧੱਕਾ ਮੁੱਕੀ ਨਾ ਕਰੋ, ਕੁਛ ਨਹੀਂ, ਬੜਾ ਵਧੀਆ ਤਰੀਕੇ ਨਾਲ ਸਾਰਾ ਸੈਟਅਪ ਹੋਇਆ ਪਿਆ ਉੱਥੇ। ਔਰਾ ਜਿਮ ਦੀ ਟੀਮ ਸਾਡੇ ਨਾਲ ਹੈ, ਸਪੋਰਟ ਨਾਲ ਹੈ।
ਬਸ ਤਿਆਰੀ ਕਰ ਲਓ,
ਹਾਂ, ਬਸ ਤੁਸੀਂ ਪ੍ਰੋਪਰ ਵੇ ਨਾਲ ਆਓ ਤੇ ਮਜ਼ੇ ਲਵੋ ਵਿਦ ਫੈਮਿਲੀ।
ਬਿਲਕੁਲ ਬਿਲਕੁਲ, ਤਾਂ ਇੱਥੇ ਹੋਰ ਵੀ ਜਿਹੜੇ ਵੀਰ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਅੱਛਾ ਵੀਰੇ, ਸਰਤਾਜ ਦੇ ਵਿੱਚ ਕਿਹੜੀ ਖਾਸੀਅਤ ਤੁਹਾਨੂੰ ਲੱਗਦਾ ਕਿ ਇਹ ਬਾਕੀ ਸਿੰਗਰਾਂ ਨਾਲੋਂ ਸਰਤਾਜ ਨੂੰ ਜਿਹੜਾ ਅਲੱਗ ਬਣਾਉਂਦੀ ਹੈ ਜਾਂ ਖਾਸ ਬਣਾਉਂਦੀ ਹੈ?
ਸਰ ਦੇਖੋ, ਮੈਨੂੰ ਤਾਂ ਉਹਨਾਂ ਦੇ ਗੀਤ ਹੀ ਪਸੰਦ ਨੇ। ਮੈਂ ਮੂਵੀਆਂ ਘੱਟ ਹੀ ਦੇਖੀਆਂ ਨੇ, ਤੁਹਾਨੂੰ ਸੱਚ ਕਹਾਂ ਮੈਂ, ਕਿਉਂਕਿ ਐਕਚੁਅਲੀ ਮੈਂ ਅ, ਮੈਂ ਵੀ ਖੁਦ ਹੀ ਗਾਨਾ ਆ ਤੇ ਹਾਂਜੀ, ਮੈਨੂੰ ਉਹਨਾਂ ਦੇ ਗੀਤ।
ਮੈਂ ਚਾਹੁੰਦਾ ਫਿਰ ਜੇ ਗਾਣੇ ਹੋ ਤਾਂ ਇੱਕ ਗੀਤ ਭਾਵੇਂ ਇੱਕ ਜੇ ਸੁਣਾ ਸਕਦੇ ਹੋ ਤਾਂ ਜ਼ਰੂਰ ਦੋ ਸ਼ਬਦ।
ਹਾਂਜੀ, ਸਰਤਾਜ ਭਾਈ ਦਾ ਹੀ ਸੁਣਾ ਦਿੰਦਾ ਮੈਂ।
ਜ਼ਰੂਰ ਜ਼ਰੂਰ ਜ਼ਰੂਰ।
ਸੱਜਣ ਰਾਜ਼ੀ ਹੋ ਜਵੇ ਉਹ ਫਿਰ ਵੀ ਉਹ ਰੌਲਾ ਨਹੀਂ ਉਹ ਪਾਈਦਾ, ਵੇ ਪਾਗਲਾ ਇਸ਼ਕ ਹੁੰਦਾ ਹੀਰਿਆਂ ਦੇ ਵਰਗਾ, ਉਹ ਜੱਗ ਤੋਂ ਲੁਕਾਈਦਾ, ਵੇ ਪਾਗਲਾ ਸੱਜਣ ਰਾਜ਼ੀ ਹੋ ਜਵੇ ਉਹ ਫਿਰ ਵੀ ਉਹ ਰੌਲਾ ਨਹੀਂ ਉਹ ਪਾਈਦਾ।
ਬਹੁਤ ਖੂਬ ਵੀਰੇ, ਬਹੁਤ ਖੂਬ। ਤੁਸੀਂ ਜਿਵੇਂ ਗੀਤ ਜਿਹੜਾ ਸੁਣਾਇਆ ਨਾ, ਉਸੇ ਤਰੀਕੇ ਮੈਂ ਹੁਣ ਇੱਕ ਇੱਕ ਚੀਜ਼ ਹੋਰ ਕਿ ਪਹਿਲਾਂ ਸਰਤਾਜ ਬਾਈ ਦਾ ਕੋਈ ਸ਼ੋਅ ਦੇਖਿਆ, ਗਏ ਹੋ ਕਦੇ ਇਸ ਤੋਂ ਪਹਿਲਾਂ?
ਹਾਂਜੀ ਜੀ, ਸ਼ੋਅ ਨਹੀਂ ਦੇਖਿਆ ਜੀ ਮੈਂ ਕਦੇ। ਹਾਂਜੀ।
ਤਾਂ ਫਿਰ ਹੁਣ ਲੁਧਿਆਣੇ ਆ ਰਹੇ ਆ ਬਾਈ, ਮੌਕਾ ਮਿਲ ਰਿਹਾ ਉਹ ਵੀ ਫ੍ਰੀ ਦੇ ਵਿੱਚ।
ਹਾਂਜੀ ਹਾਂਜੀ, ਜਾਊਂਗਾ ਜ਼ਰੂਰ, ਹਾਂਜੀ।
ਤਾਂ ਤੁਹਾਡੇ ਜਿੱਦਾਂ ਬਾਈ ਉਹਨਾਂ ਨੇ ਦੱਸਿਆ ਕਿ ਜਿਮ ਦੇ ਵੱਲੋਂ ਨਾਲ ਜਿਹੜਾ ਸਾਥ ਵੀ ਦਿੱਤਾ ਜਾ ਰਿਹਾ, ਰੈਲੀ ਜਿਹੜੀ ਆਰਗੇਨਾਈਜ਼ ਕੀਤੀ ਜਾ ਰਹੀ ਹੈ, ਤਾਂ ਉਹਦੇ ਵਿੱਚ ਵੀ ਪਹੁੰਚੋਗੇ ਜੀ?
ਹਾਂਜੀ ਹਾਂਜੀ, ਜ਼ਰੂਰ ਪਹੁੰਚਾਂਗੇ।
ਤਾਂ ਬਿਲਕੁਲ ਜੀ, ਇਹ ਵੀਰ ਹੁਣਾਂ ਨੇ ਗੀਤ ਵੀ ਸੁਣਾ ਦਿੱਤਾ ਵਾ। ਤਾਂ ਸਭ ਤੋਂ ਅਹਿਮ ਗੱਲ ਆ ਕਿ ਸਰਤਾਜ ਬਾਈ ਉਹਨਾਂ ਨੂੰ ਦੇਖਣ ਦੇ ਲਈ ਲੋਕਾਂ ਦੇ ਵਿੱਚ ਕਿੰਨਾ ਕੁ ਕਰੇਜ਼ ਹੁੰਦਾ, ਉਹ ਅਸੀਂ ਅਕਸਰ ਦੇਖਿਆ ਕਿ ਜਦੋਂ ਉਹਨਾਂ ਦਾ ਸ਼ੋਅ ਕੋਈ ਅਨਾਉਂਸ ਹੁੰਦਾ ਤਾਂ ਟਿਕਟਾਂ ਜਿਹੜੀਆਂ ਨੇ ਉਹ ਕੁਝ ਹੀ ਸਮੇਂ ਦੇ ਵਿੱਚ ਜਿਹੜੀਆਂ ਸੋਲਡ ਆਊਟ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਹੁੰਦੇ ਜਿਹੜੇ ਟਿਕਟਾਂ ਖਰੀਦਣ ਦੇ ਲਈ ਜਾਂਦੇ ਆ, ਪਰ ਟਿਕਟਾਂ ਮਿਲਦੀਆਂ ਨਹੀਂ ਨੇ। ਤਾਂ ਬਹੁਤ ਸਾਰੇ ਲੋਕਾਂ ਦਾ ਇੱਕ ਜਿਹੜਾ ਚਾਅ ਹੁੰਦਾ ਉਹ ਅਧੂਰਾ ਰਹਿ ਜਾਂਦਾ ਕਿ ਸਰਤਾਜ ਦਾ ਸ਼ੋਅ ਦੇਖਣਾ ਸੀ, ਟਿਕਟ ਨਹੀਂ ਮਿਲੀ। ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਇਹ ਸ਼ੋਅ ਹੋਣ ਜਾ ਰਿਹਾ ਤੇ ਜਿਹੜੀ ਰੈਲੀ ਹੋਣ ਜਾ ਰਹੀ ਹੈ, ਇੱਥੇ ਸਭ ਨੂੰ ਖੁੱਲ੍ਹਾ ਸੱਦਾ ਵਾ ਕਿ ਤੁਸੀਂ ਆਓ, ਨਿਯਮਾਂ ਨੂੰ ਫੋਲੋ ਕਰੋ। ਜੋ ਨਿਯਮ ਨੇ ਸੜਕ ਦੇ ਉੱਪਰ ਜਦੋਂ ਰੈਲੀ ਕੱਢੀ ਜਾਏਗੀ, ਉਸ ਸਮੇਂ ਜਿਹੜੇ ਸੜਕੀ ਨਿਯਮ ਆ ਉਹਨਾਂ ਨੂੰ ਜ਼ਰੂਰ ਫੋਲੋ ਕਰਿਓ। ਤੇ ਰੈਲੀ ਤੋਂ ਬਾਅਦ ਫਿਰ ਤੁਸੀਂ ਜਦੋਂ ਗ੍ਰੈਂਡ ਵਾਕ ਪਹੁੰਚ ਜਾਓਗੇ, ਗ੍ਰੈਂਡ ਵਾਕ ਮਾਲ ਦੇ ਬਾਹਰ ਇੱਕ ਵੱਡੀ ਜਿਹੜੀ ਪਰਫਾਰਮੈਂਸ ਹੋਏਗੀ, ਇੱਕ ਲਾਈਵ ਸ਼ੋਅ ਜਿਹੜਾ ਹੋਏਗਾ। ਤਾਂ ਜਿੱਦਾਂ ਬਾਈ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਚਾਰ ਵਜੇ ਭਾਈਵਾਲਾ ਚੌਂਕ ਤੋਂ ਰੈਲੀ ਦੀ ਸ਼ੁਰੂਆਤ ਹੋਏਗੀ, ਗ੍ਰੈਂਡ ਵਾਕ ਮਾਲ ਦੇ ਤੱਕ ਉਹ ਰੈਲੀ ਆਏਗੀ ਤੇ ਉਸ ਤੋਂ ਬਾਅਦ ਪੰਜ ਵਜੇ ਸਤਿੰਦਰ ਸਰਤਾਜ ਨਾਲ ਸਿੰਮੀ ਚਾਹਲ ਤੇ ਉੱਥੇ ਹੋ ਸਕਦਾ ਕਿ ਹੋਰ ਕਲਾਕਾਰ ਵੀ ਪਹੁੰਚਣ। ਤਾਂ ਫਿਰ ਇੱਕ ਉਸ ਤੋਂ ਬਾਅਦ ਲਾਈਵ ਪਰਫਾਰਮੈਂਸ ਆ ਜਿਹੜੀ ਉਹ ਹੋਏਗੀ। ਤਾਂ ਉਹਦਾ ਸੈਟਅਪ ਜਿੱਦਾਂ ਬਾਈ ਉਹਨਾਂ ਨੇ ਦੱਸਿਆ ਕਿ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ ਨੇ ਤੇ ਤੁਸੀਂ ਉੱਥੇ ਪਹੁੰਚਣਾ, ਪਹੁੰਚ ਕੇ ਜਿਹੜਾ ਸ਼ੋਅ ਆ ਉਸ ਨੂੰ ਇੰਜੋਏ ਕਰਨਾ ਵਾ। ਤਾਂ ਇਹ ਸਭ ਤੋਂ ਵੱਡੀ ਗੱਲ ਆ ਕਿ ਬਿਨਾਂ ਕਿਸੇ ਖਰਚੇ ਦੇ, ਬਿਨਾਂ ਕਿਸੇ ਟਿਕਟ ਦੇ ਤੁਸੀਂ ਉੱਥੇ ਉਸ ਸ਼ੋਅ ਦਾ ਜਿਹੜਾ ਆਨੰਦ ਮਾਣ ਸਕਦੇ ਹੋ। ਤੇ ਸਤਿੰਦਰ ਸਰਤਾਜ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਹੁਸ਼ਿਆਰ ਸਿੰਘ ਜਿਹੜੀ ਫਿਲਮ ਆ ਰਹੀ ਹੈ, ਸੱਤ ਫਰਵਰੀ ਨੂੰ ਰਿਲੀਜ਼ ਹੋਣੀ ਆ। ਸਿੱਖਿਆ ਦੇ ਉੱਪਰ ਇਸ ਫਿਲਮ ਨੂੰ ਬਣਾਇਆ ਗਿਆ ਵਾ ਕਿ ਕਿਵੇਂ ਪੰਜਾਬ ਦੇ ਵਿੱਚ ਸਿੱਖਿਆ ਦਾ ਸਿਸਟਮ ਆ, ਕਿਵੇਂ ਉਸ ਦੇ ਵਿੱਚ ਸੁਧਾਰ ਕਰ ਸਕਦੇ ਆ ਜਾਂ ਕੀ ਕੀ ਕਮੀਆਂ ਨੇ, ਉਹਨਾਂ ਚੀਜ਼ਾਂ ਨੂੰ ਉਜਾਗਰ ਕਰਦੀ ਹੈ ਫਿਲਮ ਆ। ਤੇ ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਅਸੀਂ ਜਿਮ ਦੇ ਵਿੱਚ ਆ, ਜਿਮ ਦੇ ਵਿੱਚ ਆ ਕੇ ਅਸੀਂ ਆਪਣਾ ਸਰੀਰ ਤਾਂ ਬਿਹਤਰ ਬਣਾ ਸਕਦੇ ਹਾਂ, ਵਧੀਆ ਬਣਾ ਸਕਦੇ ਹਾਂ, ਪਰ ਸਿੱਖਿਆ ਦੀ ਜੇਕਰ ਗੱਲ ਕਰੀਏ, ਇੱਕ ਚੰਗਾ ਇਨਸਾਨ ਬਣਨ ਦੀ ਗੱਲ ਕਰੀਏ, ਇੱਕ ਚੰਗਾ ਅਫਸਰ ਬਣਨ ਦੀ ਗੱਲ ਕਰੀਏ, ਤਾਂ ਉਹ ਚੀਜ਼ਾਂ ਸਾਨੂੰ ਸਕੂਲ ਦੇ ਵਿੱਚੋਂ ਸਿੱਖਣ ਨੂੰ ਮਿਲਦੀਆਂ ਕਿ ਕਿਵੇਂ ਅਸੀਂ ਇੱਕ ਚੰਗਾ ਅਫਸਰ ਬਣ ਸਕਦੇ ਹਾਂ, ਕਿਵੇਂ ਅਸੀਂ ਚੰਗੇ ਇਨਸਾਨ ਬਣ ਸਕਦੇ ਹਾਂ। ਤਾਂ ਉਹਦੇ ਲਈ ਸਿੱਖਿਆ ਬਹੁਤ ਜ਼ਰੂਰੀ ਆ। ਸਿਹਤ ਦੇ ਨਾਲ ਨਾਲ ਸਿੱਖਿਆ, ਤਾਂ ਇਹ ਦੋਵੇਂ ਚੀਜ਼ਾਂ ਬੜੀਆਂ ਜ਼ਰੂਰੀ ਨੇ। ਤਾਂ ਇਸ ਮੁੱਦੇ ਦੇ ਉੱਪਰ ਜਿਹੜੀ ਇਹ ਫਿਲਮ ਬਣੀ ਆ, ਉਮੀਦ ਕਰਦੇ ਹਾਂ ਕਿ ਤੁਹਾਨੂੰ ਫਿਲਮ ਵੀ ਪਸੰਦ ਆਵੇਗੀ, ਕਿਉਂਕਿ ਜਿਸ ਤਰੀਕੇ ਦਾ ਟ੍ਰੇਲਰ ਆਇਆ, ਜਿਸ ਤਰੀਕੇ ਲੋਕਾਂ ਦਾ ਟ੍ਰੇਲਰ ਨੂੰ ਪਿਆਰ ਮਿਲ ਰਿਹਾ, ਉਸ ਨੂੰ ਦੇਖ ਕੇ ਇਹੀ ਲੱਗ ਰਿਹਾ ਕਿ ਫਿਲਮ ਨੂੰ ਵੀ ਇਸ ਤੋਂ ਜ਼ਿਆਦਾ ਪਿਆਰ ਜਿਹੜਾ ਮਿਲੇਗਾ। ਤੇ ਹੁਣ ਸਭ ਤੋਂ ਵੱਡੀ ਗੱਲ ਇਹੀ ਆ ਕਿ ਸਤਿੰਦਰ ਸਰਤਾਜ ਬਾਈ ਨਾਲ ਸਿੰਮੀ ਚਾਹਲ ਜੀ ਤੇ ਇਹ ਦੋਵੇਂ ਲੁਧਿਆਣੇ ਪਹੁੰਚ ਰਹੇ ਆ। ਬਾਈਕ ਰੈਲੀ ਆ ਜਿਹੜੀ ਉਹ ਤਿੰਨ ਵਜੇ, ਮਾਫ ਕਰਨਾ, ਤਿੰਨ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਸਟਾਰਟ ਹੋਏਗੀ ਤੇ ਉਸ ਤੋਂ ਬਾਅਦ ਪੰਜ ਵਜੇ ਲਾਈਵ ਪਰਫਾਰਮੈਂਸ ਤਾਂ ਜਿਹੜੀ ਉਹ ਗ੍ਰੈਂਡ ਵਾਕ ਮਾਲ ਦੇ ਬਾਹਰ ਹੋਏਗੀ। ਉੱਥੇ ਹੀ ਇਸ ਪਰਫਾਰਮੈਂਸ ਦੇ ਬਾਰੇ ਤੁਹਾਡੇ ਮਨ 'ਚ ਕੋਈ ਵਿਚਾਰ ਹੈ, ਸੁਝਾਅ ਹੈ ਜਾਂ ਫਿਲਮ ਦੇ ਬਾਰੇ ਮਨ 'ਚ ਕੋਈ ਵਿਚਾਰ ਜਾਂ ਸੁਝਾਅ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਅਮਨਦੀਪ ਦੇ ਨਾਲ ਸੁਖ ਦੁਲੇ।